ਹੁਣ ਦੱਸ ਕੀ ਦਲਜੀਤ ਦਲਜੀਤ ਲਾਈ ਸੀ?
ਉਹ ਮੈਂ ਦਲਜੀਤ ਸਿੰਘ ਦਾ ਐਡਰੈਸ ਪੁੱਛਣ ਡਿਆ ਹਾਂ।
ਅੱਛਾ, ਐਡਰੈਸ ਪੁੱਛਣ ਆ ਦਲਜੀਤ ਸਿੰਘ ਦਾ। ਉਹ ਸਹੀ ਟਿਕਾਣੇ ਤੇ ਆਇਆ, ਸਹੀ ਐਡਰੈਸ ਤੇ ਆਇਆ ਵਾਂ। ਇਹ ਮੇਰਾ ਹੀ ਘਰ ਆ, ਦਲਜੀਤ ਸਿੰਘ ਦਾ ਹੀ ਘਰ ਆ।
ਅੱਛਾ। ਅੱਛਾ ਅੱਛਾ।
ਹਾਂ, ਉਹ ਮੇਰਾ ਹੀ ਐਡਰੈਸ ਆ, ਦਲਜੀਤ ਸਿੰਘ ਮਾਲਾ।
ਅੱਛਾ, ਦਲਜੀਤ ਸਿੰਘ ਮਾਲਾ।
ਹਾਂ।
ਪਰ ਇਹ ਤੇ ਦਲਜੀਤ ਸਿੰਘ ਗੋਰੇ ਦੇ ਘਰ ਜਾਣਾ ਸੀ ਕਾਰਡ।
ਹੈਂ, ਇਹ ਦਲਜੀਤ ਸਿੰਘ ਗੋਰੇ ਦਾ ਕਾਰਡ ਆ?
ਆਹੋ।
ਤੇ ਤੂੰ ਯਾਰ ਮੈਨੂੰ ਉੱਥੇ ਗੇਟ 'ਚ ਹੀ ਦੱਸ ਦਿੰਨਾ।
ਮੈਂ ਤਾਂ ਭਾਜੀ ਤੁਹਾਨੂੰ ਪੁੱਛਦਾ ਹੀ ਰਿਹਾ ਵੀ ਮੈਨੂੰ ਐਡਰੈਸ ਦੱਸ ਦਿਓ, ਮੈਂ ਦਲਜੀਤ ਸਿੰਘ ਗੋਰੇ ਦੇ ਘਰ ਜਾਣਾ।
ਯਾਰ ਹੁਣ ਸਾਰਾ ਕੁਝ ਖਾ ਕੇ ਤੇ ਐਡਰੈਸ ਪੁੱਛਣ ਆ ਮੇਰੇ ਕੋਲ। ਉਹ ਖੁਸ਼ਵਿੰਦਰ।
ਹਾਂਜੀ।
ਇੱਧਰ ਆਈ ਯਾਰ।
ਹਾਂਜੀ ਹਾਂਜੀ, ਦੱਸੋ।
ਸੂਟ ਦਾ ਆਰਡਰ ਦੇਤਾ ਹੀ?
ਹਾਂਜੀ ਹਾਂਜੀ, ਦੇਤਾ।
ਕਿੰਨੇ ਦਾ ਸਵਾਇਆ ਈ?
ਹਜ਼ਾਰ ਵਾਲਾ।